ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT Punjab ਦੇ ਉੱਤੇ। ਤੇ ਅੱਜ ਆਪਾਂ ਪੰਜਾਬ ਦੇ ਐਗਜ਼ਾਮਸ ਨੂੰ ਟਾਰਗੇਟ ਰੱਖਦੇ ਹੋਏ Polity ਦੀ ਕਲਾਸ ਨੰਬਰ ਸੱਤ ਲੈ ਕੇ ਆ ਚੁੱਕੇ ਹਾਂ, ਜਿਸ 'ਚ ਆਪਾਂ ਪੜਾਂਗੇ Borrowed features of Indian Constitution। ਆਪਾਂ ਕਿਹੜੇ ਕਿਹੜੇ ਦੇਸ਼ਾਂ ਤੋਂ ਕਨਸਟੀਟਿਊਸ਼ਨ ਬਣਾਉਣ ਲਈ ਕਿਹੜੇ ਕਿਹੜੇ ਫੀਚਰਸ ਜਿਹੜੇ ਅਡਾਪਟ ਕਰੇ ਨੇ, ਅੱਜ ਆਪਾਂ ਇਹਨਾਂ ਬਾਰੇ ਸਾਰੀ ਕੰਪਲੀਟ ਇਨਫੋਰਮੇਸ਼ਨ ਅੱਜ ਦੀ ਕਲਾਸ ਦੇ ਵਿੱਚ ਲੈਣੀ ਆ। ਤੇ ਸਭ ਤੋਂ ਪਹਿਲਾਂ ਜਿਹੜੇ ਬੱਚੇ ਆਪਣੇ ਚੈਨਲ ਤੇ ਨਵੇਂ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਬਾਕੀ ਅਗਰ ਕਿਸੇ ਵੀ ਬੱਚੇ ਨੂੰ ਇਸ ਕਲਾਸ ਦੀ ਪੀਡੀਐਫ ਚਾਹੀਦੀ ਆ, ਅਗਰ ਉਸਨੇ ਡਾਊਨਲੋਡ ਕਰਵਾਉਣੀ ਹੋਵੇ, ਪ੍ਰਿੰਟ ਕਰਵਾਉਣੀ ਹੋਵੇ, ਤਾਂ ਉਹ ਆਪਣੇ ਟੈਲੀਗ੍ਰਾਮ ਚੈਨਲ ਤੋਂ ਲੈ ਸਕਦਾ। ਤੇ ਟੈਲੀਗ੍ਰਾਮ ਚੈਨਲ ਦਾ ਲਿੰਕ ਤੁਹਾਨੂੰ ਜਿਹੜਾ ਹੈਗਾ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂ, ਤੁਸੀਂ ਉੱਥੋਂ ਜੁਆਇਨ ਕਰ ਲਿਓ। ਅਦਰਵਾਈਜ਼ ਤੁਸੀਂ ਸਰਚ ਕਰਿਓ JOB POINT Punjab ਤੇ ਇਸ ਤਰੀਕੇ ਦਾ ਤੁਹਾਨੂੰ ਆਈਕਨ ਦੇਖਣ ਨੂੰ ਮਿਲ ਜੂ, ਉੱਥੋਂ ਤੁਸੀਂ ਜੁਆਇਨ ਕਰ ਸਕਦੇ ਹੋ ਤੇ ਪੀਡੀਐਫ ਨੂੰ ਡਾਊਨਲੋਡ ਕਰ ਸਕਦੇ ਹੋ। ਤੇ ਚਲੋ ਹੁਣ ਅੱਜ ਦਾ ਆਪਣਾ ਜਿਹੜਾ ਟੌਪਿਕ ਆਪਾਂ ਉਹ ਸਟਾਰਟ ਕਰਦੇ ਹਾਂ, ਬੋਰੋਡ ਕਨਸਟੀਟਿਊਸ਼ਨ ਫੀਚਰਸ। ਜਿਹੜੀ ਆਪਾਂ ਸੰਵਿਧਾਨ ਬਣਾਉਣ ਲਈ ਦੂਜੇ ਦੇਸ਼ਾਂ ਤੋਂ ਦੂਜੇ ਜਿਹੜੇ ਆਪਣੇ ਐਕਟ ਲੱਗੇ ਹੋਏ ਸੀ ਭਾਰਤੀ ਸੰਵਿਧਾਨ ਬਣਨ ਤੋਂ ਪਹਿਲਾਂ, ਆਪਾਂ ਕਿਹੜੇ ਕਿਹੜੇ ਫੀਚਰ ਸੀ ਜਿਹੜੇ ਦੂਜੇ ਦੇਸ਼ਾਂ ਤੋਂ ਜਾਂ ਦੂਜੇ ਐਕਟਸ ਤੋਂ ਲਏ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਪੜਾਂਗੇ ਗਵਰਨਮੈਂਟ ਇੰਡੀਆ ਐਕਟ ਉੱਨੀ ਸੌ ਪੈਂਤੀ ਬਾਰੇ, ਜਿਸ ਨੂੰ ਕਿ blueprint of Indian constitution ਵੀ ਕਿਹਾ ਜਾਂਦਾ, ਠੀਕ ਹੈ। ਇਹਦੇ ਬਾਰੇ ਚਲੋ ਆਪਾਂ ਹੁਣ ਜਿਹੜੀ ਇਨਫੋਰਮੇਸ਼ਨ ਲੈਂਦੇ ਹਾਂ। It is known as blueprint, base, skeleton and carbon copy Act of India। ਇਹਨੂੰ ਕਿਉਂ ਕਿਹਾ ਜਾਂਦਾ ਬਲੂਪ੍ਰਿੰਟ? ਬਲੂਪ੍ਰਿੰਟ ਤੁਸੀਂ ਸਮਝਦੇ ਹੋ, ਜਿਹੜਾ ਆਪਾਂ ਮਤਲਬ ਇੱਕ ਤਰ੍ਹਾਂ ਦੀ ਆਪਾਂ ਡਿਟੋ ਕਾਪੀ ਕਹਿ ਸਕਦੇ ਹਾਂ, ਠੀਕ ਆ। ਬੇਸ ਹੋ ਗਿਆ ਮਤਲਬ ਕਿ ਉਹਦੀ ਨੀਂਹ ਹੋ ਗਿਆ ਇੱਕ ਚੀਜ਼ ਦੀ, ਸਕੈਲੇਟਨ ਮਤਲਬ ਉਹਦਾ ਜਿਹੜਾ ਅੰਦਰਲਾ ਢਾਂਚਾ ਹੋ ਗਿਆ, ਤੇ ਕਾਰਬਨ ਕਾਪੀ, ਕਾਰਬਨ ਕਾਪੀ ਤੁਹਾਨੂੰ ਪਤਾ ਉਹ ਇੱਕ ਪੇਪਰ ਜਿਹਾ ਹੁੰਦਾ, ਆਪਾਂ ਪੇਪਰ ਦੇ ਨੀਚੇ ਪੇਪਰ ਰੱਖ ਦਿੰਦੇ ਹਾਂ ਤੇ ਆਪਾਂ ਉੱਪਰ ਲਿਖਦੇ ਹਾਂ ਤਾਂ ਉਹ ਨੀਚੇ ਛਪ ਜਾਂਦਾ, ਮਤਲਬ ਕਿ ਇੱਕ ਤਰ੍ਹਾਂ ਦੀ ਕਾਪੀ ਕੀਤੀ ਹੋਈ ਹੈ ਕਾਰਬਨ ਕਾਪੀ, ਠੀਕ ਹੈ। ਇਹ ਆਪਾਂ ਕਿਉਂ ਕਹਿੰਦੇ? ਕਿਉਂਕਿ ਜਿਹੜਾ ਭਾਰਤੀ ਸੰਵਿਧਾਨ ਸੀ ਉਹ ਆਪਣੇ ਉੱਨੀ ਸੌ ਪੰਜਾਹ ਦੇ ਵਿੱਚ ਲਾਗੂ ਹੋਇਆ, ਪਰ ਉੱਨੀ ਸੌ ਛਿਆਲੀ ਜਿਹੜਾ ਨੌ ਦਸੰਬਰ ਉੱਨੀ ਸੌ ਛਿਆਲੀ ਨੂੰ ਆਪਾਂ ਨੇ ਲਿਖਣਾ ਸਟਾਰਟ ਕਰਤਾ ਸੀ। ਇਸ ਤੋਂ ਪਹਿਲਾਂ ਜਿੰਨਾ ਟਾਈਮ ਆਪਣਾ ਭਾਰਤੀ ਸੰਵਿਧਾਨ ਲਾਗੂ ਨਹੀਂ ਹੋਇਆ ਸੀ, ਉਨਾ ਸਮਾਂ ਆਪਾਂ ਜਿਹੜੀ ਆਪਣੀ ਗੌਰਮੈਂਟ ਸੀ ਉਹ ਗਵਰਨਮੈਂਟ ਇੰਡੀਆ ਐਕਟ ਉੱਨੀ ਸੌ ਪੈਂਤੀ ਦੇ ਐਕਟ ਅਨੁਸਾਰ ਚੱਲਦੀ ਰਹੀ। ਤੇ ਜਿਹੜਾ ਇਹ ਐਕਟ ਸੀ ਇਹਦੇ ਵਿੱਚ ਕੁਛ ਇਹੋ ਜਿਹੀਆਂ ਮਤਲਬ ਕਿ ਵਿਸ਼ੇਸ਼ਤਾਵਾਂ ਸੀ ਜਿਹੜੀਆਂ ਆਪਾਂ ਇਸ ਤੋਂ ਅਡੋਪਟ ਕਰੀਆਂ, ਠੀਕ ਹੈ। Before from Indian Constitution, Indian government work according to the Government India Act ਉੱਨੀ ਸੌ ਪੈਂਤੀ। ਦੇਖੋ ਜਿਵੇਂ ਲਿਖਿਆ ਹੋਇਆ ਕਿ ਭਾਰਤੀ ਸੰਵਿਧਾਨ ਦੇ ਲਾਗੂ ਹੋਣ ਤੋਂ ਪਹਿਲਾਂ ਜਿਹੜੀ ਭਾਰਤੀ ਗਵਰਨਮੈਂਟ ਸੀ, ਜਦੋਂ ਉੱਨੀ ਸੌ ਸੰਤਾਲੀ ਤੋਂ ਦੇਸ਼ ਆਜ਼ਾਦ ਹੋ ਗਿਆ ਸੀ ਤੇ ਉੱਨੀ ਸੌ ਪੰਜਾਹ ਤੱਕ ਜਿਹੜੀ ਇੰਡੀਅਨ ਗਵਰਨਮੈਂਟ ਸੀ ਉਹ ਗਵਰਨਮੈਂਟ ਇੰਡੀਆ ਐਕਟ ਉੱਨੀ ਸੌ ਪੈਂਤੀ ਜਿਹੜਾ ਬ੍ਰਿਟਿਸ਼ ਦੁਆਰਾ ਬਣਾਇਆ ਗਿਆ ਸੀ ਉਸ ਅਕੋਰਡਿੰਗ ਕੰਮ ਕਰਦੀ ਸੀ, ਠੀਕ ਹੈ। It abolished on ਛੱਬੀ ਜਨਵਰੀ ਉੱਨੀ ਸੌ ਪੰਜਾਹ after the implementation of Indian Constitution। ਤੇ ਜਿਹੜਾ ਗਵਰਨਮੈਂਟ ਇੰਡੀਆ ਐਕਟ ਉੱਨੀ ਸੌ ਪੈਂਤੀ ਸੀ ਇਹ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਖਤਮ ਹੋ ਗਿਆ ਸੀ, ਜਦੋਂ ਆਪਣਾ ਭਾਰਤੀ ਸੰਵਿਧਾਨ ਲਾਗੂ ਹੋ ਚੁੱਕਿਆ ਸੀ, ਠੀਕ ਹੈ। ਇਹਦੇ ਬਾਰੇ ਇਹ ਆਪਾਂ Polity ਦੇ ਪੁਆਇੰਟ ਆਫ View ਨਾਲ ਜਿਹੜਾ ਹੈਗਾ ਥੋੜ੍ਹਾ ਮੋਟਾ ਇਹਦੇ ਬਾਰੇ ਜਾਣਕਾਰੀ ਲੈਣੀ ਸੀ, ਮੈਂ ਜਿਹੜੀ ਤੁਹਾਨੂੰ ਜਾਣਕਾਰੀ ਇਸ ਦੀ ਦਿੱਤੀ ਆ। ਤੇ ਅੱਗੇ ਆਪਾਂ ਪੜਾਂਗੇ ਕਿਹੜੇ ਕਿਹੜੇ ਦੇਸ਼ਾਂ ਤੋਂ ਜਿਹੜੇ ਫੀਚਰਸ ਲਏ ਇਸ ਐਕਟ ਦੀ, ਗਵਰਨਮੈਂਟ ਇੰਡੀਆ ਐਕਟ ਦੀ। ਅਗਰ ਆਪਾਂ ਹਿਸਟਰੀ ਦੇ ਪੁਆਇੰਟ ਆਫ View ਨਾਲ ਪੜ੍ਹੀਏ ਤਾਂ ਇਹ ਹੋਰ ਇਹਦੀ ਜਿਹੜੀ ਹੈਗੀ ਇਨਫੋਰਮੇਸ਼ਨ ਬਣੂਗੀ, Polity ਦੇ ਪੁਆਇੰਟ ਆਫ View ਨਾਲ ਇਹਦੀ ਹੋਰ ਜਿਹੜੀ ਹੈਗੀ ਡਿਟੇਲ ਬਣਦੀ ਆ। ਤੇ ਜਦੋਂ ਆਪਾਂ ਅੱਗੇ ਇਹ ਮਤਲਬ ਕਿ ਆਪਣੀ ਐਂਸ਼ੀਅੰਟ ਅਤੇ ਮਾਡਰਨ ਹਿਸਟਰੀ ਕਰਨੀ ਆ, ਉਹਦੇ ਹਿਸਾਬ ਨਾਲ ਆਪਾਂ ਤੁਹਾਨੂੰ ਉੱਥੇ ਇਸ ਬਾਰੇ ਡਿਟੇਲ ਦੇ ਵਿੱਚ ਹੋਰ ਕਰਾਵਾਂਗੇ ਕਿ ਇਹ ਕਿਉਂ ਜ਼ਰੂਰੀ ਸੀ, ਕਿਵੇਂ ਜ਼ਰੂਰੀ ਸੀ, ਠੀਕ ਹੈ। ਹੁਣ ਆਪਾਂ ਨੈਕਸਟ ਚੱਲਦੇ ਹਾਂ।
ਸਭ ਤੋਂ ਪਹਿਲਾਂ ਆਪਾਂ ਪੜ੍ਹਦੇ ਹਾਂ ਬ੍ਰਿਟੇਨ ਬਾਰੇ। ਬ੍ਰਿਟੇਨ ਤੋਂ ਆਪਾਂ ਕਿਹੜੇ ਕਿਹੜੇ ਫੀਚਰਸ ਲਏ, ਠੀਕ ਆ। ਜਿਹੜੀ ਸਿੰਗਲ ਸਿਟੀਜ਼ਨਸ਼ਿਪ, ਸਿੰਗਲ ਸਿਟੀਜ਼ਨਸ਼ਿਪ ਮਤਲਬ ਇਕਹਿਰੀ ਨਾਗਰਿਕਤਾ, ਮਤਲਬ ਜਿਹੜਾ ਆਪਣਾ ਭਾਰਤ ਦੇਸ਼ ਹੈ ਉਹਦੇ ਵਿੱਚ ਸਿੰਗਲ ਸਿਟੀਜ਼ਨਸ਼ਿਪ ਹੈ। ਅਗਰ ਅਸੀਂ ਭਾਰਤ ਦੇਸ਼ ਦੇ ਨਾਗਰਿਕ ਹਾਂ ਤਾਂ ਅਸੀਂ ਕਿਸੇ ਹੋਰ ਦੇਸ਼ ਦੇ ਨਾਗਰਿਕ ਨਹੀਂ ਹੈਗੇ। ਅਗਰ ਅਸੀਂ ਇੰਡੀਆ ਦੇ ਭਾਰਤ ਦੇ ਨਾਗਰਿਕ ਹਾਂ ਅਤੇ ਅਸੀਂ ਪਰ ਅਸੀਂ ਕੈਨੇਡਾ, ਯੂ ਐਸ ਏ ਕਿਤੇ ਵੀ ਜਾ ਕੇ ਸਿਟੀਜ਼ਨਸ਼ਿਪ ਲੈ ਲੈਂਦੇ ਹਾਂ ਤਾਂ ਆਪਣੀ ਜਿਹੜੀ ਭਾਰਤ ਦੀ ਨਾਗਰਿਕਤਾ ਉਹ ਕੈਂਸਲ ਹੋ ਜੂਗੀ। ਇਹ ਆਪਾਂ ਕਿਹਤੋਂ ਲਈ? ਇਹ ਲਈ ਆਪਾਂ ਬ੍ਰਿਟੇਨ ਤੋਂ, ਠੀਕ ਹੈ। ਅਤੇ ਯੂ ਐਸ ਏ ਇੱਕ ਦੇਸ਼ ਹੈ ਇਹੋ ਜਿਹਾ ਜਿਹੜਾ ਡੂਅਲ ਸਿਟੀਜ਼ਨਸ਼ਿਪ ਜਿਹੜੀ ਹੈਗੀ ਹੈਗੀ ਮਤਲਬ ਕਿ ਮਾਨਤਾ ਦਿੰਦਾ, ਠੀਕ ਹੈ। ਬਾਈਕੈਮਰਲਿਜ਼ਮ ਲੈਜਿਸਲੇਚਰ, ਇਹ ਆਪਾਂ ਕਿਹਤੋਂ ਲਈ? ਬ੍ਰਿਟੇਨ ਤੋਂ। ਇਹ ਮੈਂ ਤੁਹਾਨੂੰ ਬਾਈਕੈਮਰਲਿਜ਼ਮ ਲੈਜਿਸਲੇਚਰ ਜਿਹੜੀ ਤੁਹਾਨੂੰ ਪਿਛਲੀ ਕਲਾਸ ਦੇ ਵਿੱਚ ਸਮਝਾ ਕੇ ਆਇਆ ਸੀ ਕਿ ਕੀ ਚੀਜ਼ ਹੁੰਦੀ ਆ। ਦੋ ਸਦਨੀ ਵਿਧਾਨ ਸਭਾ, ਮਤਲਬ ਕਿ ਭਾਰਤ ਦੀਆਂ ਜਿਹੜੀਆਂ ਸਟੇਟਾਂ ਨੇ ਉਹਦੇ ਵਿੱਚ ਵੀ ਅਪਰ ਹਾਊਸ ਅਤੇ ਲੋਅਰ ਹਾਊਸ, ਵਿਧਾਨ ਪਰਿਸ਼ਦ ਅਤੇ ਵਿਧਾਨ ਸਭਾ, ਠੀਕ ਆ। ਅਤੇ ਮਤਲਬ ਕਿ ਇਹ ਜਿਹੜੀ ਇਹ ਚੀਜ਼ ਆਪਾਂ ਹੈਗੀ ਆ ਬ੍ਰਿਟੇਨ ਤੋਂ ਲਈ ਆ, ਠੀਕ ਹੈ। ਫਿਰ ਆ ਗਈ post of prime minister. Prime minister ਦੀ ਜਿਹੜੀ ਪੋਸਟ ਹੈ ਉਹ ਆਪਾਂ ਕਿਹਤੋਂ ਲਈ? ਉਹ ਆਪਾਂ ਲਈ ਬ੍ਰਿਟੇਨ ਤੋਂ। ਅੱਜ ਆਪਣੇ ਪ੍ਰਾਈਮ ਮਿਨਿਸਟਰ ਕੌਣ ਨੇ? ਨਰਿੰਦਰ ਸਿੰਘ ਮੋਦੀ, ਠੀਕ ਹੈ। Then ਆ ਗਿਆ ਕੈਬਨਿਟ ਮਿਨਿਸਟਰ ਸਿਸਟਮ। ਕੈਬਨਿਟ ਹੁਣ ਆਪਾਂ ਕਹਿੰਦੇ ਹੁੰਦੇ ਹਾਂ ਕਿ ਕੈਬਨਿਟ ਮਿਨਿਸਟਰ ਨੇ, ਆਹ ਸਾਡੇ ਕੈਬਨਿਟ ਮਿਨਿਸਟਰ ਨੇ ਉਹ, ਠੀਕ ਹੈ। ਇਹ ਜਿਹੜਾ ਇਹ ਵੀ ਸਿਸਟਮ ਆਪਾਂ ਲਿਆ ਬ੍ਰਿਟੇਨ ਤੋਂ। ਫਿਰ rule of law making process, ਇਹ ਕੀ ਚੀਜ਼ ਆ? Rule of law making process ਮਤਲਬ ਜਦੋਂ ਕੋਈ ਵੀ ਆਪਣਾ ਬਿੱਲ ਪਾਸ ਹੁੰਦਾ ਹੈ, ਪਹਿਲਾਂ ਉਹ ਲੋਕ ਸਭਾ 'ਚ ਜਾਂਦਾ, ਠੀਕ ਹੈ, ਫਿਰ ਰਾਜ ਸਭਾ 'ਚ ਜਾਂਦਾ, ਫਿਰ then ਉਹ ਪ੍ਰੈਜ਼ੀਡੈਂਟ ਉਹਨੂੰ ਸਾਈਨ ਕਰਦਾ, ਠੀਕ ਹੈ। ਅਤੇ ਇਹ ਜਿਹੜਾ ਮਤਲਬ ਕਿ ਕਿਸੇ ਵੀ ਲੋ ਸੌਰੀ ਲਾਅ ਨੂੰ ਬਣਾਉਣ ਲਈ, ਕਿਸੇ ਵੀ ਕੋਈ ਰੂਲ ਇੰਪਲੀਮੈਂਟ ਕਰਨਾ, ਤਾਂ ਜਿਹੜਾ ਇਹ ਸਿਸਟਮ ਸੀਗਾ ਇਹ ਆਪਾਂ ਲਿਆ ਸੀ ਬ੍ਰਿਟੇਨ ਤੋਂ, ਠੀਕ ਹੈ। ਬ੍ਰਿਟੇਨ ਦੇ ਵਿੱਚ ਇਹ ਸਿਸਟਮ ਚੱਲਦਾ, ਪਹਿਲਾਂ ਲੋਅਰ ਹਾਊਸ, ਫਿਰ ਅਪਰ ਹਾਊਸ, ਫਿਰ ਜਿਹੜਾ ਮਤਲਬ ਕਿ ਮੇਨ ਹੈੱਡ ਹੈਗਾ, ਚਾਂਸਲਰ ਹੋ ਗਿਆ ਜਾਂ ਪ੍ਰੈਜ਼ੀਡੈਂਟ ਹੋ ਗਿਆ ਕਿਸੇ ਵੀ ਦੇਸ਼ ਦਾ, ਉਹ ਜਿਹੜਾ ਹੈਗਾ ਰੂਲ ਨੂੰ ਪਾਸ ਕਰਦਾ ਹੈ, ਠੀਕ ਹੈ। Then ਆ ਗਿਆ parliamentary system. Parliamentary system Lok Sabha, Rajya Sabha, upper house, lower house, ਠੀਕ ਹੈ, ਪ੍ਰੈਜ਼ੀਡੈਂਟ, ਇਹ ਸਾਰਾ ਕੁਛ ਆਪਾਂ ਜਿਹੜਾ ਹੈਗਾ ਬ੍ਰਿਟੇਨ ਤੋਂ ਲਿਆ। ਕੈਗ ਦੀ ਪੋਸਟ, ਕੈਗ ਦਾ ਜਿਹੜੀ ਕੈਗ ਦਾ ਆਰਟੀਕਲ ਹੈ ਇੱਕ ਸੌ ਅਠਤਾਲੀ, ਇਹ ਤੁਸੀਂ ਨਾਲ ਨਾਲ ਨੋਟ ਡਾਊਨ ਕਰ ਲਿਓ, ਕਿਉਂਕਿ ਆਰਟੀਕਲ ਤੁਸੀਂ ਥੋੜ੍ਹੇ ਥੋੜ੍ਹੇ ਹੁਣ ਯਾਦ ਕਰੀ ਚੱਲੋ, ਜਦੋਂ ਆਪਾਂ ਇਹਨਾਂ ਨੂੰ ਆਰਟੀਕਲਸ ਨੂੰ ਡਿਟੇਲ 'ਚ ਕਰਾਂਗੇ ਤਾਂ ਤੁਹਾਨੂੰ ਉਦੋਂ ਯਾਦ ਕਰਨੇ ਸੌਖੇ ਹੋ ਜਾਣਗੇ। ਅਤੇ ਕੈਗ ਦੀ ਫੁੱਲ ਫਾਰਮ ਆਉਂਦੀ ਹੁੰਦੀ ਹੈ। ਕੈਗ ਦੀ ਫੁੱਲ ਫਾਰਮ ਕੀ ਹੈ? Comptroller and auditor general, ਠੀਕ ਹੈ। Then ਆ ਗਿਆ, ਇਹਦੇ ਬਾਰੇ ਕੈਗ ਬਾਰੇ ਵੀ ਆਪਾਂ ਸਪੈਸ਼ਲ ਪੜਾਂਗੇ। Then ਆ ਗਿਆ method of writ. Method of writ, writ ਦੀ ਆਪਾਂ ਜਿਹੜੀ ਤੁਹਾਨੂੰ ਸਪੈਸ਼ਲ ਸੈਸ਼ਨ ਵੀ ਲਾਵਾਂਗੇ ਇਸ 'ਤੇ। ਰਿਟ ਕਿੰਨੀ ਹੁੰਦੀ ਹੈ? ਰਿਟ ਜਿਹੜੀ ਹੈਗੀ ਪੰਜ ਤਰ੍ਹਾਂ ਦੀ ਹੁੰਦੀ ਹੈ, ਅਤੇ ਆਪਾਂ ਅਗਰ ਕਿਸੇ ਨੂੰ ਪਤਾ ਤਾਂ ਉਹ ਸਾਰੇ ਪੰਜੇ ਤਰ੍ਹਾਂ ਦੇ ਕਮੈਂਟ ਕਰਨ, ਬਾਕੀ ਆਪਾਂ ਇਸ 'ਤੇ ਸੈਸ਼ਨ ਲਾਉਣਾ ਹੈ। ਰਿਟ ਕੀ ਹੁੰਦੀ ਹੈ? ਮਤਲਬ ਕਿਸੇ ਵੀ ਅਪਰ ਹਾਊ ਅਪਰ ਆਪਾਂ ਕਹਿ ਸਕਦੇ ਹਾਂ ਅਥਾਰਟੀ ਦੇ ਦਿੱਤੇ ਹੋਏ ਫੈਸਲੇ ਨੂੰ ਚੈਲੰਜ ਕਰਨਾ, ਠੀਕ ਹੈ, ਅਤੇ ਆਪਣੇ ਲਈ ਮਤਲਬ ਕਿ ਇਨਸਾਫ ਲੈਣਾ। ਆਪਾਂ ਅਗਰ ਸੁਪਰੀਮ ਕੋਰਟ 'ਚ ਰਿਟ ਲਾਉਣੀ ਆ ਤਾਂ ਆਰਟੀਕਲ ਬੱਤੀ, ਅਗਰ ਹਾਈ ਕੋਰਟ 'ਚ ਰਿਟ ਲਾਉਣੀ ਆ ਤਾਂ ਆਰਟੀਕਲ ਦੋ ਸੌ ਛੱਬੀ, ਠੀਕ ਹੈ। ਇਹ ਆਰਟੀਕਲ ਵੀ ਤੁਸੀਂ ਨਾਲ ਨਾਲ ਲਿਖਦੇ ਰਹੋ। Then ਆ ਗਿਆ ਪਾਵਰ ਆਫ ਪ੍ਰੈਜ਼ੀਡੈਂਟ। ਜਿਹੜੀ ਆਪਣੇ ਭਾਰਤ ਦੇ ਰਾਸ਼ਟਰਪਤੀ ਕੋਲੇ ਜਿਹੜੀਆਂ ਜਿਹੜੀਆਂ ਸ਼ਕਤੀਆਂ ਨੇ, ਉਹ ਜਿਹੜੀਆਂ ਜਿਹੜੀਆਂ ਆਪਣੀਆਂ ਸ਼ਕਤੀਆਂ ਦੀ ਵਰਤੋਂ ਕਰ ਸਕਦਾ, ਉਹ ਜਿਹੜੀਆਂ ਆਪਣੇ ਉਹਦੀਆਂ ਪਾਵਰਸ ਦੇ ਮੈਥਡ ਲਿਆ, ਉਹ ਆਪਾਂ ਲਿਆ ਬ੍ਰਿਟੇਨ ਤੋਂ, ਠੀਕ ਹੈ। ਇਹ ਤੁਸੀਂ ਯਾਦ ਰੱਖਿਓ, ਕਿਉਂਕਿ ਪ੍ਰੈਜ਼ੀਡੈਂਟ ਦੇ ਤਿੰਨ ਚਾਰ ਫੀਚਰਸ ਨੇ, ਉਹ ਸਾਰੇ ਆਪਾਂ ਅਲੱਗ-ਅਲੱਗ ਕਿਤੋਂ ਲਿਆ। ਜਿਵੇਂ ਪ੍ਰੈਜ਼ੀਡੈਂਟ ਦੀ ਪਾਵਰ ਤਾਂ ਬ੍ਰਿਟੇਨ ਤੋਂ ਹੋ ਗਈਆਂ, ਅਤੇ ਜਿਹੜੀ ਪੋਸਟ ਹੈ ਪ੍ਰੈਜ਼ੀਡੈਂਟ ਦੀ ਉਹ ਆਪਾਂ ਲਈ ਹੈ ਯੂ ਐਸ ਏ ਤੋਂ, ਠੀਕ ਹੈ। ਇਹ ਉੱਪਰ ਪ੍ਰਾਈਮ ਮਿਨਿਸਟਰ ਸੀ, ਇਹ ਤੁਸੀਂ ਉਲਝ ਨਾ ਜਾਇਓ, ਠੀਕ ਹੈ। ਜਿਹੜੀ ਪ੍ਰੈਜ਼ੀਡੈਂਟ ਦੀ ਪੋਸਟ ਆ ਉਹ ਆਪਾਂ ਯੂ ਐਸ ਏ ਤੋਂ ਲਈ ਹੈ, ਅਤੇ ਜਿਹੜੇ ਇਲੈਕਸ਼ਨ ਮੈਥਡ ਆ ਪ੍ਰੈਜ਼ੀਡੈਂਟ ਦਾ, ਕਿ ਪ੍ਰੈਜ਼ੀਡੈਂਟ ਨੂੰ ਇਲੈਕਸ਼ਨ ਇਲੈਕਟ ਕਿਵੇਂ ਕਰਨਾ, ਉਹ ਲਿਆ ਆਪਾਂ ਆਇਰਲੈਂਡ ਤੋਂ, ਠੀਕ ਹੈ।
ਠੀਕ ਹੈ। ਹੁਣ ਆਪਾਂ ਦੇਖ, ਚਲੋ ਨੈਕਸਟ ਚੱਲਦੇ ਹਾਂ। ਨੈਕਸਟ ਆ ਗਿਆ ਆਪਣਾ ਆਇਰਲੈਂਡ। ਦੇਖੋ, ਆਹ ਅਸੀਂ ਆਪਾਂ ਜਿਹੜਾ ਲਿਖਿਆ ਹੋਇਆ method of election of president, Bharat ਦੇ ਰਾਸ਼ਟਰਪਤੀ ਦੀ ਜਿਹੜੀ ਚੋਣ ਦਾ ਤਰੀਕਾ ਉਹ ਆਪਾਂ ਆਇਰਲੈਂਡ ਤੋਂ ਲਿਆ। ਆਪਾਂ ਆਇਰਲੈਂਡ ਤੋਂ ਸਿੱਖਿਆ ਕਿ ਭਾਰਤ ਦੇ ਰਾਸ਼ਟਰਪਤੀ ਨੂੰ ਕਿਵੇਂ ਇਲੈਕਟ ਕਰਨਾ। ਜਿਵੇਂ ਆਪਾਂ ਆਇਰਲੈਂਡ ਦੇ ਵਿੱਚ ਕਰਦੇ ਨੇ, ਮਤਲਬ ਕਿ ਜਿਹੜਾ ਉਹਨਾਂ ਦਾ ਹੈੱਡ ਆ, ਉਸ ਉਸੇ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਆਪਣੇ ਜਿਹੜਾ ਭਾਰਤ ਦਾ ਰਾਸ਼ਟਰਪਤੀ ਆਪਾਂ ਉਹਨੂੰ ਇਲੈਕਟ ਕਰਦੇ ਹਾਂ, ਠੀਕ ਆ। Then ਆ ਗਿਆ ਡੀ ਪੀ ਐਸ ਪੀ। ਇਹ ਕੀ ਹੁੰਦਾ? Directive Principle of State Policy. ਇਹਦੇ ਬਾਰੇ ਵੀ ਤੁਹਾਨੂੰ ਜਿਹੜਾ ਹੈ ਅੱਗੇ ਕਰਵਾਵਾਂਗੇ। ਤੇ ਇਹ ਭਾਰਤ ਦਾ ਜਿਹੜਾ ਆਪਣਾ ਸੰਵਿਧਾਨ ਆ, ਉਹਦਾ ਪਾਰਟ ਨੰਬਰ ਚਾਰ indian constitution ਦਾ ਡੀ ਪੀ ਐਸ ਪੀ। ਇਹਦੇ ਆਰਟੀਕਲ ਕਿੰਨੇ ਨੇ? ਛੱਤੀ ਤੋਂ ਲੈ ਕੇ ਇਕਵੰਜਾ ਤੱਕ। ਇਹ ਬਹੁਤ ਜ਼ਰੂਰੀ ਨੇ, ਠੀਕ ਆ। ਤੇ ਇਹ ਛੱਤੀ ਤੋਂ ਇਕਵੰਜਾ ਤੱਕ ਇਹ ਆਪਾਂ ਤੁਹਾਨੂੰ ਟ੍ਰਿਕ ਬਾਈ ਟ੍ਰਿਕ ਸਾਰਾ ਕੁਝ ਜਿਹੜਾ ਹੈਗਾ ਨਾਲ ਦੀ ਨਾਲ ਕਰਵਾਉਂਦੇ ਕਰਵਾਉਂਦੇ ਰਹਾਂਗੇ ਜਦੋਂ ਆਪਾਂ ਪਾਰਟਸ ਤੇ ਅੱਗੇ ਕਲਾਸ ਕਰਾਂਗੇ। Then ਆ ਗਿਆ method of nomination of twelve members in Rajya Sabha by the President, ਠੀਕ ਹੈ। ਜਿਹੜੀ ਭਾਰਤ ਦੀ ਆਪਣੇ ਕੋਲ ਪਾਰਲੀਮੈਂਟਰੀ ਸਿਸਟਮ ਹੈ, ਉਹਦੇ ਵਿੱਚ ਲੋਕ ਸਭਾ ਤੇ ਰਾਜ ਸਭਾ। ਰਾਜ ਸਭਾ ਦੇ ਵਿੱਚ ਢਾਈ ਸੌ ਜਿਹੜਾ ਹੈਗਾ ਮੈਂਬਰ ਹੁੰਦੇ ਆ, ਉਹਦੇ ਵਿੱਚੋਂ ਬਾਰਾਂ ਮੈਂਬਰ ਜਿਹੜੇ ਪ੍ਰੈਜ਼ੀਡੈਂਟ ਨੇ ਨੋਮੀਨੇਟ ਕਰਨੇ ਹੁੰਦੇ ਆ। ਤੇ ਇਹ ਜਿਹੜੇ ਪ੍ਰੈਜ਼ੀਡੈਂਟ ਨੇ ਮੈਂ ਬਾਰਾਂ ਮੈਂਬਰ ਨੋਮੀਨੇਟ ਕਰਨੇ ਹੁੰਦੇ ਆ, ਇਹ ਇੱਕ ਤਰੀਕਾ ਆਪਾਂ ਕਿਹਤੋਂ ਅਡਾਪਟ ਕਰਿਆ? ਇਹ ਤਰੀਕਾ ਆਪਾਂ ਅਡਾਪਟ ਕਰਿਆ ਆਇਰਲੈਂਡ ਤੋਂ, ਠੀਕ ਹੈ। Then ਆ ਗਿਆ ਜਰਮਨੀ। ਜਰਮਨੀ ਐਮਰਜੈਂਸੀ ਪਾਵਰਸ ਆਪਾਂ ਕਿਹਤੋਂ ਲਈਆਂ? ਐਮਰਜੈਂਸੀ ਪਾਵਰਸ ਮਤਲਬ ਕੋਈ ਨੈਸ਼ਨਲ ਐਮਰਜੈਂਸੀ ਹੋ ਗਈ, ਕੋਈ ਦੇਸ਼ 'ਚ ਕਰਫਿਊ ਲਗਾਉਣਾ, ਤਾਂ ਇਹ ਆਪਾਂ ਕਿਹਤੋਂ ਸਿੱਖੀਆਂ? ਇਹ ਆਪਾਂ ਸਿੱਖੀਆਂ ਜਰਮਨੀ ਤੋਂ, ਠੀਕ ਹੈ। ਤੁਸੀਂ ਇਸ ਚੀਜ਼ ਨੂੰ, ਐਮਰਜੈਂਸੀ ਪਾਵਰਸ ਨੂੰ ਯਾਦ ਰੱਖ ਸਕਦੇ ਹੋ, ਕਿਸੇ ਚੀਜ਼ ਨੂੰ ਜਾਮ ਕਰਨਾ, ਠੀਕ ਹੈ, ਜਰਮਨੀ, ਠੀਕ ਹੈ। ਤੇ ਜਰਮਨੀ ਦਾ ਮਤਲਬ ਐਮਰਜੈਂਸੀ ਪਾਵਰ, ਆਪਾਂ ਇਸ ਤਰੀਕੇ ਨਾਲ ਇਹਨੂੰ ਮਤਲਬ ਕਿ ਬਾਈ ਟ੍ਰਿਕ ਯਾਦ ਰੱਖ ਸਕਦੇ ਹਾਂ। Then ਆ ਗਿਆ suspension of fundamental rights during national emergency, ਮਤਲਬ ਕਿ ਨੈਸ਼ਨਲ ਐਮਰਜੈਂਸੀ ਦੇ ਜਿੰਨੇ ਵੀ ਕਨਸੈਪਟ ਨੇ, ਸਾਰੇ ਆਪਾਂ ਜਰਮਨੀ ਤੋਂ ਲਏ ਨੇ, ਠੀਕ ਹੈ। ਇਹ ਕੀ ਹੈ? Suspension of fundamental rights. Fundamental rights ਕੀ ਹੁੰਦੇ? ਆਪਣੇ ਮੌਲਿਕ ਅਧਿਕਾਰ। ਮੌਲਿਕ ਅਧਿਕਾਰ ਨੇ ਜਿਹੜੇ ਆਪਣੇ, ਇਹ ਜਦੋਂ ਆਪਣੇ ਨੈਸ਼ਨਲ ਐਮਰਜੈਂਸੀ ਲੱਗਦੀ ਆ ਤਾਂ ਉਦੋਂ ਇਹ ਮਤਲਬ ਕਿ ਕੈਂਸਲ ਹੋ ਜਾਂਦੇ ਆ। ਜਿੰਨਾ ਟਾਈਮ ਕੋਈ ਕਰਫਿਊ ਲੱਗਿਆ, ਨੈਸ਼ਨਲ ਐਮਰਜੈਂਸੀ ਲੱਗੀ ਆ, ਉਹਨਾਂ ਸਮਾਂ ਸਭ ਕੁਝ ਜਿਹੜਾ ਹੈਗਾ ਸਰਕਾਰ ਦੇ ਹੱਥ ਹੁੰਦਾ। ਤੇ ਜਿਹੜਾ ਇਹ ਆਪਾਂ ਆਈਡੀਆ, ਇਹ ਆਪਾਂ ਕਿਹਤੋਂ ਲਿਆ? ਇਹ ਵੀ ਲਿਆ ਆਪਾਂ ਜਰਮਨੀ ਤੋਂ, ਠੀਕ ਹੈ। ਹੁਣ ਆਪਾਂ ਨੈਕਸਟ ਦੇਖਦੇ ਹਾਂ। ਨੈਕਸਟ ਆ ਗਿਆ ਆਪਣਾ ਸਾਊਥ ਅਫਰੀਕਾ। ਸਾਊਥ ਅਫਰੀਕਾ ਤੋਂ ਆਪਾਂ ਕੀ ਕੀ ਲਿਆ? ਆਈਡੀਆ ਆਫ ਅਮੈਂਡਮੈਂਟ, ਆਰਟੀਕਲ ਤਿੰਨ ਸੌ ਅਠਾਹਠ, ਭਾਰਤ ਦੇ ਸੰਵਿਧਾਨ ਵਿੱਚ ਸੋਧ ਕਰਨ ਦਾ ਤਰੀਕਾ, ਇਹ ਆਪਾਂ ਸੋਚ ਕਿਹਤੋਂ ਲਈ ਆ? ਇਹ ਆਪਾਂ ਲਈ ਆ ਸਾਊਥ ਅਫਰੀਕਾ ਤੋਂ। Then ਆ ਗਿਆ election of member of Rajya Sabha. ਜਿਹੜੇ ਰਾਜ ਸਭਾ ਦੇ ਮੈਂਬਰ ਨੇ, ਉਹਨਾਂ ਨੂੰ ਕਿਵੇਂ ਇਲੈਕਟ ਕਰਨਾ, ਉਹਨਾਂ ਦੇ ਇਲੈਕਸ਼ਨਸ ਕਿਹੜੇ ਹਿਸਾਬ ਤੇ ਕਰਨੀਆਂ, ਇਹ ਤੁਹਾਨੂੰ ਜਿਹੜੇ ਹੈਗੇ ਸਾਰੇ ਕਨਸੈਪਟ ਆਪਾਂ ਵੀ ਮੈਂ ਰਾਜ ਸਭਾ ਦੇ ਮੈਂਬਰਾਂ ਦੀ ਇਲੈਕਸ਼ਨ ਕਿਵੇਂ ਹੁੰਦੀ ਆ, ਲੋਕ ਸਭਾ ਦੀ ਕਿਵੇਂ ਹੁੰਦੀ ਆ, ਅਤੇ ਪ੍ਰੈਜ਼ੀਡੈਂਟ, ਪ੍ਰਾਈਮ ਮਿਨਿਸਟਰ, ਸਭ ਕੁਝ ਜਿਹੜਾ ਆਪਾਂ ਤੁਹਾਨੂੰ ਕਰਵਾਵਾਂਗੇ ਇਨ ਡਿਟੇਲ ਅੱਗੇ ਨੈਕਸਟ ਆਉਣ ਵਾਲੀਆਂ ਕਲਾਸਾਂ ਦੇ ਵਿੱਚ। ਤੇ ਹੁਣ ਆਪਾਂ ਇਸ ਚੀਜ਼ ਬਾਰੇ ਦੇਖਦੇ ਹਾਂ, election of member of Rajya Sabha. ਇਹ ਆਈਡੀਆ ਆਪਾਂ ਕਿੱਥੋਂ ਲਿਆ? ਸਾਊਥ ਅਫਰੀਕਾ ਤੋਂ। ਇਹ ਜਿਹੜੀ ਅੱਜ ਦੀ ਕਲਾਸ ਹੈ ਨਾ, ਤੁਸੀਂ ਇੱਕ ਤਰ੍ਹਾਂ ਦੇ ਮੰਨ ਸਕਦੇ ਹੋ ਕਿ Polity ਦੀ ਅਗਰ ਪਹਿਲੇ ਨੰਬਰ 'ਤੇ ਆਪਾਂ ਇੰਪੋਰਟੈਂਟ ਕੋਈ ਅੱਜ ਚੀਜ਼ ਜਾਣਕਾਰੀ ਲੈਂਦੇ ਹਾਂ ਤਾਂ ਇਹ ਸਾਰੇ ਫੀਚਰਸ ਨੇਗੇ, ਕਿਉਂਕਿ ਇਹਨਾਂ ਤੋਂ ਪੀ ਟ੍ਰਿਪਲ ਐਸ ਬੀ ਅਤੇ Punjab police ਦੇ ਇਹ ਫੇਵਰੇਟ ਜਿਹੇ ਟੋਪਿਕਸ ਨੇ ਕਿ ਬੋਰਡ ਫੀਚਰਸ ਹੋ ਗਏ ਜਿਵੇਂ ਅਤੇ ਆਰਟੀਕਲਸ ਹੋ ਗਏ, ਉਹ ਚੀਜ਼ਾਂ ਆਪਾਂ ਤੁਹਾਨੂੰ ਆਰਟੀਕਲਸ ਨੂੰ ਅੱਗੇ ਕਰਵਾਉਣੇ ਨੈਕਸਟ ਕਲਾਸਾਂ ਦੇ ਵਿੱਚ। ਪਰ ਜਿਹੜੇ ਹੁਣ ਇਹ ਚੀਜ਼ਾਂ ਨੇ, ਇਹਨਾਂ ਨੂੰ ਤੁਸੀਂ ਧਿਆਨ ਨਾਲ ਦੇਖਣਾ, ਠੀਕ ਆ। Then ਆ ਗਿਆ Russia. Russia U U S S R ਵੀ ਕਈ ਵਾਰ ਲਿਖਿਆ ਆਉਂਦਾ ਹੁੰਦਾ, ਠੀਕ ਆ। ਉੱਥੇ ਯੂਨਾਈਟਿਡ ਨੇਸ਼ਨ ਆਫ ਸੋਵੀਅਤ ਸ਼ਾਇਦ ਮੈਨੂੰ ਮੈਨੂੰ ਇੱਕ ਵਾਰ ਫੁੱਲ ਫਾਰਮ ਨਹੀਂ ਯਾਦ, ਮੈਂ ਤੁਹਾਨੂੰ ਜਿਹੜਾ ਹੈਗਾ ਸਾਰਾ ਕੁਝ ਕਮੈਂਟ ਕਰਕੇ ਦੱਸ ਦੂੰਗਾ ਨੀਚੇ। ਤੇ ਰਸ਼ੀਆ, ਠੀਕ ਹੈ। ਰਸ਼ੀਆ ਤੋਂ ਕੀ ਲਿਆ? Fundamental duties. Fundamental duties ਤੁਸੀਂ ਮੈਨੂੰ ਜਿਹੜੇ ਬੱਚੇ ਇਹ ਕਲਾਸ ਲਾਉਣਗੇ ਤੇ ਮੈਨੂੰ ਦੱਸੋ ਕਿ ਆਪਣੇ ਭਾਰਤ ਦੇ ਸੰਵਿਧਾਨ ਦੇ ਵਿੱਚ ਕਿੰਨੀਆਂ ਫੰਡਾਮੈਂਟਲ ਡਿਊਟੀਜ਼ ਨੇ, ਠੀਕ ਹੈ। ਇਹ ਤੁਸੀਂ ਕਮੈਂਟ ਜ਼ਰੂਰ ਕਰਨਾ ਕਿ ਇੰਨੀਆਂ ਫੰਡਾਮੈਂਟਲ ਡਿਊਟੀਜ਼ ਨੇ। ਅਗਰ ਹੋ ਸਕਿਆ ਤਾਂ ਜਿੰਨੀਆਂ ਵੀ ਡਿਊਟੀਜ਼ ਹੈਗੀਆਂ ਨੇ ਫੰਡਾਮੈਂਟਲ ਡਿਊਟੀਜ਼, ਸਾਰਿਆਂ ਨੂੰ ਨੀਚੇ ਜ਼ਰੂਰ ਲਿਖਿਓ, ਠੀਕ ਆ। Then ਆ ਗਿਆ ਹੁਣ five year plan, Planning Commission. Five year plan ਜਿਹੜਾ ਆਪਣਾ ਤੁਹਾਨੂੰ ਪਤਾ ਕਿ ਫਾਈਵ ਈਅਰ ਪਲਾਨ ਆਪਣੇ ਆਜ਼ਾਦੀ ਤੋਂ ਬਾਅਦ ਜਿਹੜੇ ਹੈਗੇ ਲਾਗੂ ਹੋਏ ਸੀਗੇ ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਲਾਸਟ ਪਲਾਨ ਸੀਗਾ, ਠੀਕ ਹੈ। ਇਹ ਜਿਹੜਾ ਫਾਈਵ ਈਅਰ ਪਲਾਨ ਦਾ ਕਨਸੈਪਟ ਸੀ, ਇਹ ਆਪਾਂ ਰਸ਼ੀਆ ਤੋਂ ਅਡਾਪਟ ਕਰਿਆ। Then ਆ ਗਿਆ, ਠੀਕ ਆ, justice of socially, economically, politically by the Russian Revolution. ਜਿਹੜਾ ਆਪਣਾ ਪ੍ਰੀਐਮਬਲ ਆ, ਉਹਦੇ ਵਿੱਚ ਲਿਖਿਆ ਹੋਇਆ ਜਸਟਿਸ। ਇਹ ਮੈਂ ਤੁਹਾਨੂੰ ਪ੍ਰੀਐਮਬਲ ਬਾਰੇ ਸਪੈਸ਼ਲ ਕਲਾਸ ਲਾਈ ਸੀ ਕਿ ਜਸਟਿਸ ਕਿੰਨੇ ਤਰੀਕੇ ਦਾ? ਤਿੰਨ ਤਰੀਕੇ ਦਾ, ਇੱਕ, ਦੋ, ਤਿੰਨ। ਇਹ ਆਪਾਂ ਕਿਹਤੋਂ ਅਡਾਪਟ ਕਰਿਆ? ਇਹ ਇਹ ਰਸ਼ੀਅਨ ਰੈਵੋਲੂਸ਼ਨ ਤੋਂ ਅਡਾਪਟ ਕਰਿਆ, ਠੀਕ ਹੈ। ਹੁਣ ਆ ਗਿਆ ਨੈਕਸਟ ਆ ਗਿਆ ਕੈਨੇਡਾ, ਆਪਣੇ ਪੰਜਾਬੀਆਂ ਦਾ ਫੇਵਰਟ ਦੇਸ਼, ਠੀਕ ਹੈ। The system of federation with strong centre. ਇਹ ਮੈਂ ਤੁਹਾਨੂੰ ਜਿਹੜਾ ਹੈਗਾ ਕੱਲ੍ਹ ਦੀ ਕਲਾਸ 'ਚ ਵੀ ਦੱਸਿਆ ਸੀ, ਜਦੋਂ ਆਪਾਂ ਕਰਕੇ ਆਏ ਸੀਗੇ ਜਿਹੜੇ ਆਪਾਂ ਮਤਲਬ ਕਿ ਦੂਜੇ ਆਪਣੀਆਂ ਵਿਸ਼ੇਸ਼ਤਾਵਾਂ ਕੀਤੀਆਂ ਸੀਗੀਆਂ। ਇਹ ਕੀ ਇਹਦਾ ਕੀ ਮਤਲਬ ਫੈਡਰੇਸ਼ਨ ਵਿਦ ਸਟਰੋਂਗ ਸੈਂਟਰ? ਇਹਦੇ ਮਤਲਬ ਹੈ ਕਿ ਜਿਹੜੀ ਆਪਣੀ ਸੈਂਟਰ ਦੀ ਸਰਕਾਰ ਹੈ, ਉਹ ਸਟੇਟ ਦੀਆਂ ਸਰਕਾਰ ਆਪਣੀਆਂ ਗੌਰਮੈਂਟਸ ਨਾਲੋਂ ਜ਼ਿਆਦਾ ਪਾਵਰਫੁਲ ਹੋਊਗੀ। ਸੈਂਟਰ ਦੀ ਸਰਕਾਰ ਕੋਲੇ ਪਾਵਰ ਜ਼ਿਆਦਾ ਹੋਊਗੀ ਐਜ਼ ਕੰਪੇਅਰ ਟੂ ਸਟੇਟਸ, ਠੀਕ ਹੈ। ਇਹ ਆਪਾਂ ਕਨਸੈਪਟ ਕਿਹਤੋਂ ਲਿਆ? ਇਹ ਆਪਾਂ ਲਿਆ ਕੈਨੇਡਾ ਤੋਂ। Then ਆ ਗਿਆ quasi federal form of government. ਉਹੀ ਮਤਲਬ ਕਿ ਜਿਹੜੀ ਭਾਰਤ ਦੀ ਸਰਕਾਰ ਹੈ, ਸੈਂਟਰ ਦਾ ਰੂਲ ਹੈ, ਗਵਰਨਮੈਂਟ ਦਾ ਰੂਲ ਹੈ, ਪਰ ਉੱਪਰ ਜਿਹੜਾ ਹੈਗਾ ਰੂਲ ਜਿਹੜਾ ਹੈਗਾ ਪਾਵਰ ਜ਼ਿਆਦਾ ਕਿਹਦੇ ਕੋਲ ਰਹੂਗੀ? ਉਹ ਰਹੂਗੀ ਆਪਣੇ ਕੋਲ ਸੈਂਟਰ ਕੋਲ, ਠੀਕ ਹੈ। Then ਆ ਗਿਆ residual powers of centre. Residual powers ਕਿਹੜੀਆਂ ਹੁੰਦੀਆਂ ਨੇ? ਇੱਕ ਤਾਂ ਹੁਣ ਦੇਖੋ ਸਟੇਟ ਲਿਸਟ ਆ ਗਈ, ਯੂਨੀਅਨ ਲਿਸਟ ਆ ਗਈ, ਇਹ 'ਚ ਵੀ ਆ ਗਿਆ ਸਟੇਟ ਪਾਵਰਸ ਆ ਜਾਂਦੀਆਂ, ਇਹ 'ਚ ਯੂਨੀਅਨ ਲਿਸਟ ਆ ਲਿਸਟ 'ਚ ਯੂਨੀਅਨ ਪਾਵਰਸ ਆ ਜਾਂਦੀਆਂ ਨੇ। ਮਤਲਬ ਜਿੱਥੇ ਸਿਰਫ ਸਟੇਟ ਰੂਲ ਕਰ ਸਕਦੀ ਆ, ਮਤਲਬ ਜਿਹੜੀਆਂ ਚੀਜ਼ਾਂ ਨੂੰ ਸਟੇਟ ਆਪਾਂ ਕਹਿ ਸਕਦੇ ਸਾਂਭ ਸਕਦੀ ਹੈ, ਠੀਕ ਆ। Then ਆ ਗਿਆ ਯੂਨੀਅਨ ਲਿਸਟ। ਯੂਨੀਅਨ ਲਿਸਟ ਦੇ ਵਿੱਚ ਕਿਵੇਂ ਆ ਗਿਆ? ਜਿਵੇਂ ਡਿਫੈਂਸ ਆ ਗਿਆ, ਠੀਕ ਹੈ। ਡਿਫੈਂਸ ਤੇ ਸਟੇ ਸੈਂਟਰ ਕੰਮ ਕਰੂਗੀ ਹਮੇਸ਼ਾ, ਸਟੇਟ ਉਹਦੇ ਵਿੱਚ ਕੰਮ ਨਹੀਂ ਕਰਦੀ। ਸਟੇਟ ਦੇ ਵਿੱਚ ਕੀ ਕਰੂ? ਸਟੇਟ ਦੀ ਪੁਲਿਸ ਜ਼ਰੂਰ ਅੰਡਰ ਹੈਗੀ ਸਟੇਟ ਦੇ, ਪਰ ਜਿਹੜਾ ਮੇਨ ਡਿਫੈਂਸ ਆਪਣਾ ਆਰਮੀ ਉਰਮੀ ਦਾ, ਉਹ ਯੂਨੀਅਨ ਦੇਖੂਗੀ ਤੇ ਸਟੇਟ ਦਾ ਜਿਵੇਂ ਐਗਰੀ ਐਗਰੀਕਲਚਰ ਆ ਗਿਆ, ਇਹ ਚੀਜ਼ਾਂ ਸਟੇਟ ਦੇਖੂਗੀ, ਠੀਕ ਹੈ। ਹੁਣ ਇਹ ਰੈਜ਼ੀਡੂਅਲ ਪਾਵਰਸ ਕੀ ਨੇ? ਜਿੱਥੇ ਨਾ ਤਾਂ ਸਟੇਟ ਮਤਲਬ ਕਿ ਕਾਬੂ ਕਰ ਸਕਦੀ ਕਿਸੇ ਚੀਜ਼ ਨੂੰ ਤੇ ਨਾ ਯੂਨੀਅਨ ਲਿਸਟ ਕਾਬੂ ਕਰ ਸਕਦੀ ਹੈ, ਯੂਨੀਅਨ ਲਿਸਟ ਦੇ ਅੰਡਰ ਆਉਂਦੀਆਂ, ਤਾਂ ਉੱਥੇ ਜਿਹੜੀਆਂ ਸੈਂਟਰ ਦੀਆਂ ਰੈਜ਼ੀਡੂਅਲ ਪਾਵਰਸ ਹੁੰਦੀਆਂ ਨੇ, ਉਹ ਕੰਮ ਕਰਦੀਆਂ ਨੇ ਉਸ ਮੁੱਦੇ ਨੂੰ ਸੋਲਵ ਕਰਨ ਲਈ। ਇਹ ਆਪਾਂ ਕਨਸੈਪਟ ਕਿਹਤੋਂ ਲਿਆ? ਇਹ ਲਿਆ ਆਪਾਂ ਕੈਨੇਡਾ ਤੋਂ। Then ਆ ਗਿਆ ਐਡਵਾਈਜ਼ਰੀ ਜੁਡੀਕੇਸ਼ਨ ਆਫ ਪ੍ਰੈਜ਼ੀਡੈਂਟ। ਇਹਦਾ ਆਰਟੀਕਲ ਕਿੰਨਾ? ਇੱਕ ਸੌ ਤਰਤਾਲੀ। ਇਹਨੂੰ ਤੁਸੀਂ ਇੰਪੋਰਟੈਂਟ ਮਾਰਕ ਕਰਿਓ। ਇਹਦਾ ਕੀ ਮਤਲਬ ਆ ਕਿ ਜਿਹੜਾ ਰਾਸ਼ਟਰਪਤੀ ਹੈ, ਉਹ ਸਲਾਹ ਲੈ ਸਕਦਾ ਹੈ, ਠੀਕ ਹੈ। ਇਹ ਕਿਹੜੇ ਅੰਡਰ ਆਰਟੀਕਲ ਦੇ ਅੰਡਰ ਆਉਂਦਾ? ਇਹ ਆਉਂਦਾ ਆਰਟੀਕਲ ਇੱਕ ਸੌ ਤਰਤਾਲੀ ਦੇ ਅੰਡਰ ਤੇ ਇਹ ਮਤਲਬ ਕਿ ਸੁਪਰੀਮ ਕੋਰਟ ਤੋਂ ਸਲਾਹ ਲੈ ਸਕਦਾ, ਐਡਵਾਈਜ਼ਰੀ ਜੁਡੀਕੇਸ਼ਨ ਆਫ ਪ੍ਰੈਜ਼ੀਡੈਂਟ। ਇਹ ਜਿਹੜਾ ਰਾਸ਼ਟਰਪਤੀ ਆਪਣੇ ਕਿਸੇ ਵੀ ਲੀਗਲ ਮਾਮਲੇ ਦੇ ਵਿੱਚ ਜਿਹੜਾ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੇ, ਉਹਨਾਂ ਤੋਂ, ਸੁਪਰੀਮ ਕੋਰਟ ਤੋਂ ਸਲਾਹ ਲੈ ਸਕਦਾ। ਇਹ ਆਪਾਂ ਕਨਸੈਪਟ ਕਿਹਤੋਂ ਲਿਆ? ਇਹ ਲਿਆ ਕੈਨੇਡਾ ਤੋਂ, ਠੀਕ ਹੈ। Then ਆ ਗਿਆ appointment of state governors by centre, ਵੀ ਜਿਹੜੇ ਸਟੇਟ ਦੇ ਗਵਰਨਰ ਨੇ, ਉਹਨਾਂ ਨੂੰ ਕੌਣ ਅਪੁਆਇੰਟ ਕਰੂਗਾ? ਉਹ ਸੈਂਟਰ ਅਪੁਆਇੰਟ ਕਰੂਗੀ। ਇਹ ਕਨਸੈਪਟ ਕਿਹਤੋਂ ਲਿਆ? ਇਹ ਵੀ ਆਪਾਂ ਲਿਆ ਕੈਨੇਡਾ ਤੋਂ, ਠੀਕ ਹੈ। ਹੁਣ ਆਪਾਂ ਨੈਕਸਟ ਚੱਲਦੇ ਹਾਂ।
ਨੈਕਸਟ ਆ ਗਿਆ ਯੂ ਐਸ ਏ। ਆ ਦੇਖੋ, ਹੁਣ ਜਿਵੇਂ ਉੱਥੇ ਮੈਂ ਤੁਹਾਨੂੰ ਆਹ ਸੀ ਪੋਸਟ ਆਫ ਪ੍ਰੈਜ਼ੀਡੈਂਟ, ਠੀਕ ਹੈ। ਜਿਹੜੀ ਪਾਵਰਸ ਆਫ ਪ੍ਰੈਜ਼ੀਡੈਂਟ ਲਈਆਂ, ਉਹ ਲਈਆਂ ਆਪਾਂ ਬ੍ਰਿਟੇਨ ਤੋਂ। ਇਲੈਕਸ਼ਨ ਮੈਥਡ ਆਫ ਪ੍ਰੈਜ਼ੀਡੈਂਟ, ਉਹ ਲਿਆ ਆਪਾਂ ਆਇਰਲੈਂਡ ਤੋਂ ਤੇ ਪੋਸਟ ਆਫ ਪ੍ਰੈਜ਼ੀਡੈਂਟ ਲਈ ਆਪਾਂ ਯੂ ਐਸ ਏ ਤੋਂ। Fundamental rights, fundamental rights part three ਹੈ ਇਹ, ਠੀਕ ਹੈ। ਤੇ ਇਹ ਆਪਾਂ ਕਿਹਤੋਂ ਲਿਆ? ਇਹ ਆਪਾਂ ਲਿਆ ਯੂ ਐਸ ਏ ਤੋਂ। ਬਹੁਤ ਹੀ ਮਤਲਬ ਕਿ ਜ਼ਰੂਰੀ ਹੈ ਇੱਕ ਤਰ੍ਹਾਂ ਦਾ, ਇਹ ਵੀ ਤੁਹਾਨੂੰ ਜਿਹੜਾ ਹੈਗਾ ਸਾਰਾ ਕਰਵਾਇਆ ਜਾਊਗਾ। Then ਆ ਗਿਆ ਰਿਟਨ ਕਨਸਟੀਟਿਊਸ਼ਨ। ਰਿਟਨ ਕਨਸਟੀਟਿਊਸ਼ਨ ਆਪਾਂ ਕਿਹਤੋਂ ਲਿਆ? ਯੂ ਐਸ ਏ ਤੋਂ। ਸਭ ਤੋਂ ਪਹਿਲਾਂ ਰਿਟਨ ਕਨਸਟੀਟਿਊਸ਼ਨ ਕਿਹਦਾ ਸੀ? ਯੂ ਐਸ ਏ ਦਾ ਸੀ। ਤੇ ਆਪਾਂ ਯੂ ਐਸ ਏ ਤੋਂ ਇਹ ਫੀਚਰ ਅਡਾਪਟ ਕਰਿਆ ਕਿ ਜਿਹੜਾ ਆਪਣਾ ਭਾਰਤੀ ਸੰਵਿਧਾਨ ਆ, ਉਹ ਵੀ ਲਿਖਤੀ ਰੂਪ ਦੇ ਵਿੱਚ ਹੋਊਗਾ, ਠੀਕ ਆ। ਆਈਡੀਆ ਆਫ ਪ੍ਰੀਐਮਬਲ, ਪ੍ਰੀਐਮਬਲ ਬਾਰੇ ਮੈਂ ਤੁਹਾਨੂੰ ਕੱਲ੍ਹ ਸਾਰੀ ਜਿਹੜੀ ਹੈਗੀ ਪਰਸੋਂ ਸ਼ਾਇਦ ਸਾਰੀ ਡਿਟੇਲ ਕਲਾਸ ਲਾਈ ਸੀ। ਤੇ U S A first country ਸੀ ਜਿਹਦੇ ਕੋਲ ਮਤਲਬ ਕਿ ਰਿਟਨ ਕਨਸਟੀਟਿਊਸ਼ਨ ਸੀਗਾ, ਠੀਕ ਹੈ। ਇਹ ਉੱਪਰ ਆਊਗਾ ਇਸ ਇਸ ਜਗ੍ਹਾ ਤੇ। ਤੇ then ਆ ਗਿਆ ਪੋਸਟ ਆਫ ਪ੍ਰੈਜ਼ੀਡੈਂਟ, ਇਹਦੇ ਬਾਰੇ ਮੈਂ ਤੁਹਾਨੂੰ ਕਰਵਾਤਾ। Then impeachment process of president. Impeachment process ਦਾ ਕੀ ਮਤਲਬ ਆ? ਮਤਲਬ ਕਿ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਪ੍ਰੈਜ਼ੀਡੈਂਟ ਨੂੰ ਕਿਸ ਤਰੀਕੇ ਨਾਲ ਰਿਮੂਵ ਕਰਨਾ ਅਗਰ ਉਹ ਆਪਣੇ ਸ਼ਕਤੀਆਂ ਦੀ ਦੁਰਵਰਤੋਂ ਕਰ ਰਿਹਾ। ਤਾਂ ਜਿਹੜਾ ਇੰਪੀਚਮੈਂਟ ਪ੍ਰੋਸੈਸ ਹੈ, ਇਹ ਵੀ ਆਪਾਂ ਯੂ ਐਸ ਏ ਤੋਂ ਲਿਆ, ਠੀਕ ਹੈ। Then ਹੈਗਾ independence of judiciary. Independence of judiciary ਦਾ ਕੀ ਮਤਲਬ ਕਿ ਜਿਹੜੀ ਭਾਰਤ ਦੀ ਨਿਆਂਪਾਲਿਕਾ, ਉਹ ਇੰਡੀਪੈਂਡੈਂਸ ਹੋਊਗੀ, ਮਤਲਬ ਉਹਦੇ ਗਵਰਨਮੈਂਟ ਉਹਦੇ ਕਿਸੇ ਵੀ ਕੰਮ ਦੇ ਵਿੱਚ ਮਤਲਬ ਕਿ ਇੰਟਰਫੇਅਰ ਨਹੀਂ ਕਰੂਗੀ, ਠੀਕ ਹੈ। Removal of Supreme Court and High Court ਜੱਜਸ। ਜਿਹੜੇ ਸੁਪਰੀਮ ਕੋਰਟ ਜਾਂ ਹਾਈ ਕੋਰਟ ਦੇ ਜੱਜਸ ਨੇ, ਅਗਰ ਉਹ ਆਪਣੇ ਕਿਸੇ ਵੀ ਡਿਊਟੀ ਨੂੰ ਨਹੀਂ ਪਰਫੋਰਮ ਕਰ ਰਹੇ, ਅਗਰ ਦੁਰਵਰਤੋਂ ਕਰ ਰਹੇ ਨੇ ਆਪਣੇ ਪਾਵਰਸ ਦੀ, ਤਾਂ ਉਹਨੂੰ ਆਪਾਂ ਉਹਨਾਂ ਨੂੰ ਆਪਾਂ ਰਿਮੂਵ ਕਰ ਸਕਦੇ ਹਾਂ। ਇਹ ਆਪਾਂ ਕਨਸੈਪਟ ਕਿਹਤੋਂ ਲਿਆ? ਇਹ ਆਪਾਂ ਲਿਆ ਯੂ ਐਸ ਏ ਤੋਂ। Then ਆ ਗਿਆ ਜੁਡੀਸ਼ੀਅਲ ਰਿਵਿਊ। ਜੁਡੀਸ਼ੀਅਲ ਰਿਵਿਊ ਦਾ ਆਰਟੀਕਲ ਕਿੰਨਾ? ਇੱਕ ਸੌ ਸੈਂਤੀ, ਇੱਕ ਸੌ ਸੈਂਤੀ। ਤੇ ਇਹਦਾ ਕੀ ਮਤਲਬ ਆ ਜੁਡੀਸ਼ੀਅਲ ਰਿਵਿਊ ਦਾ? ਇਹਦਾ ਮਤਲਬ ਆ ਕਿ ਅਗਰ ਸਮਝੋ ਕਿਸੇ ਲੋਅਰ ਅਥਾਰਟੀ ਨੇ ਕੋਈ ਫੈਸਲਾ ਲਿਆ, ਸਮਝੋ ਹਾਈ ਕੋਰਟ ਨੇ ਕੋਈ ਫੈਸਲਾ ਲਿਆ, ਠੀਕ ਆ, ਜਾਂ ਸੁਪਰੀਮ ਕੋਰਟ ਨੇ ਕੋਈ ਫੈਸਲਾ ਲਿਆ, ਜਾਂ ਕਿਸੇ ਵੀ ਮਤਲਬ ਕਿਸੇ ਵੀ ਚੀਜ਼ ਨੇ ਕੋਈ ਫੈਸਲਾ ਲਿਆ, ਤਾਂ ਆਪਾਂ ਉਹਨੂੰ ਜਿਹੜਾ ਹੈਗਾ ਜੁਡੀਸ਼ੀਅਲ ਰਿਵਿਊ ਦੇ ਅੰਡਰ ਜਿਹੜੀ ਸੁਪਰੀਮ ਕੋਰਟ ਆ, ਮਤਲਬ ਅਪਰ ਅਥਾਰਟੀ ਕੋਈ ਵੀ ਹੋਊਗੀ, ਤਾਂ ਉਹ ਉਹਨੂੰ ਚੇਂਜ ਕਰ ਸਕਦੀ ਆ, ਠੀਕ ਆ। ਜਿਹੜਾ ਇਹ ਰਿਵਿਊ ਸੀ, ਜੁਡੀਸ਼ੀਅਲ ਰਿਵਿਊ, ਇਹ ਫਸਟ ਟਾਈਮ ਕਦੋਂ ਯੂਜ਼ ਕਰਿਆ ਗਿਆ ਸੀ? ਇਹ ਉੱਨੀ ਸੌ ਸਤਾਹਠ ਦੇ ਵਿੱਚ ਯੂਜ਼ ਕਰਿਆ ਗਿਆ ਸੀ, ਠੀਕ ਹੈ। ਕਿਹੜੇ ਕੇਸ ਦੇ ਵਿੱਚ? Golaknath versus State of Punjab case, ਠੀਕ ਹੈ। ਇਹ ਜਿਹੜੇ ਇੰਪੋਰਟੈਂਟ ਲੈਂਡਮਾਰਕਸ ਨੇ, ਇਹ ਕੁਐਸਚਨ ਜਿਹੜੇ ਆ ਆਉਂਦੇ ਹੁੰਦੇ ਆ ਤੇ ਇਹ ਜਿਹੜੇ ਤੁਹਾਨੂੰ ਆਪਾਂ ਅੱਗੇ ਇਹਨਾਂ ਦਾ ਸਪੈਸ਼ਲ ਸੈਸ਼ਨ ਲਵਾਂਗੇ। ਜਿਹੜਾ ਹੁਣ ਜਿਵੇਂ ਇਹ Golaknath versus State of Punjab case ਹੈ, ਆਪਾਂ ਇਹਨਾਂ ਸਾਰਿਆਂ ਬਾਰੇ ਜਿਹੜੀਆਂ ਜ਼ਰੂਰੀ ਜ਼ਰੂਰੀ ਨੇ, ਸਾਰਿਆਂ ਦੇ ਸਪੈਸ਼ਲ ਸੈਸ਼ਨ ਰੱਖਾਂਗੇ, ਠੀਕ ਹੈ। Then ਆਪਣਾ ਆ ਗਿਆ ਫਰਾਂਸ। ਫਰਾਂਸ ਤੋਂ ਆਪਾਂ ਕੀ ਲਿਆ? Principle of liberty, equality and fraternity, ਠੀਕ ਹੈ। ਇਹ ਕਨਸੈਪਟ ਸੀ ਜਿਹੜਾ ਆਪਾਂ ਫਰਾਂਸ ਤੋਂ ਲਿਆ, ਇਹ ਆਪਣਾ ਪ੍ਰੀਐਮਬਲ ਦੇ ਵਿੱਚ ਹੈ। ਤੇ then ਆ ਗਿਆ ਆਸਟ੍ਰੇਲੀਆ। ਆਸਟ੍ਰੇਲੀਆ ਤੋਂ ਕੀ ਲਿਆ? ਕੰਕਰੈਂਟ ਲਿਸਟ, ਜਿਹਦੇ ਵਿੱਚ ਹੁਣ ਆਪਣੇ ਆ ਗਈ ਸੀ ਕਿ ਯੂਨੀਅਨ ਲਿਸਟ ਆ ਗਈ ਸੀ, ਠੀਕ ਹੈ, ਯੂਨੀਅਨ ਲਿਸਟ। Then ਆ ਗਈ ਆਪਣੀ ਸਟੇਟ ਲਿਸਟ।
ਇੱਕ ਆ ਗਿਆ ਸੀ ਆਪਣਾ ਰੈਜ਼ੀਡੂਅਲ ਪਾਵਰਸ। ਰੈਜ਼ੀਡੂਅਲ ਪਾਵਰਸ ਦਾ ਦੇਖੋ, ਸੋ ਇਹ ਕਨਸੈਪਟ ਮਤਲਬ ਕਿ ਆਪਣਾ ਕਲੀਅਰ ਸੀ ਇੱਕ ਕਿ ਮਤਲਬ ਕਿ ਜਿੱਥੇ ਨਾ ਤਾਂ ਸੈਂਟਰ ਕੰਟਰੋਲ ਕਰ ਸਕਦੇ ਕਿਸੇ ਚੀਜ਼ ਨੂੰ, ਜਿੱਥੇ ਨਾ ਯੂਨੀਅਨ ਆਪਣੀ ਗਵਰਨਮੈਂਟ ਕੰਟਰੋਲ ਕਰ ਸਕਦੇ, ਤਾਂ ਉੱਥੇ ਸਪੈਸ਼ਲ ਜਿਹੜੀਆਂ ਯੂਨੀਅਨ ਲਿਸਟ, ਯੂਨੀਅਨ ਗਵਰਨਮੈਂਟ ਦੀ ਆਪਣੀ ਦੀਆਂ ਪਾਵਰਸ ਨੇ, ਉੱਥੇ ਰੈਜ਼ੀਡੂਅਲ ਪਾਵਰਸ, ਠੀਕ ਹੈ, ਯੂਜ਼ ਕਰੀਆਂ ਜਾਂਦੀਆਂ। ਰੈਜ਼ੀਡੂਅਲ ਪਾਵਰ ਅੱਡ ਚੀਜ਼ ਆ ਗਈ, ਲਿਸਟਾਂ ਆ ਗਈਆਂ, ਠੀਕ ਹੈ, concurrent list, union list, state list. ਹੁਣ ਯੂਨੀਅਨ ਲਿਸਟ ਜਿੱਥੇ ਸੈਂਟਰ ਗਵਰਨਮੈਂਟ ਰੂਲ ਕਰਦੀ ਹੈ ਜਿਹੜੀਆਂ ਚੀਜ਼ਾਂ ਤੇ, ਸਟੇਟ ਲਿਸਟ ਜਿਨ੍ਹਾਂ ਤੇ ਸਟੇਟ ਗਵਰਨਮੈਂਟ ਜਿਹੜੀ ਹੈਗੀ ਰੂਲ ਕਰਦੀ ਹੈ, ਤੇ ਕੰਕਰੈਂਟ ਲਿਸਟ ਜਿੱਥੇ ਯੂਨੀਅਨ ਲਿਸਟ, ਯੂਨੀਅਨ ਗਵਰਨਮੈਂਟ ਤੇ ਸਟੇਟ ਗਵਰਨਮੈਂਟ ਦੋਨੇ ਜਿਹੜੀਆਂ ਕਿਸੇ ਵੀ ਆਪਣੇ ਮੁੱਦਿਆਂ ਦੇ ਉੱਤੇ ਰੂਲ ਕਰ ਸਕਦੀਆਂ ਨੇ, ਤਾਂ ਉਹ ਜਿਹੜੀਆਂ ਚੀਜ਼ਾਂ ਨੇ ਉਹ ਕੰਕਰੈਂਟ ਲਿਸਟ ਦੇ ਵਿੱਚ ਆਉਂਦੀਆਂ ਨੇ, ਠੀਕ ਹੈ। Then ਹੈਗਾ ਟ੍ਰੇਡ ਐਂਡ ਕਮਰਸ, ਇਹ ਆਪਾਂ ਆਸਟ੍ਰੇਲੀਆ ਤੋਂ ਲਿਆ। ਟ੍ਰੇਡ ਐਂਡ ਕਮਰਸ ਆਪਣੇ ਭਾਰਤੀ ਸੰਵਿਧਾਨ ਦਾ ਪਾਰਟ ਨੰਬਰ ਤੇਰਾਂ ਹੈ ਤੇ ਇਹਦੇ ਵਿੱਚ ਆਰਟੀਕਲ ਕਿੰਨੇ ਕਿੰਨੇ ਨੇ? ਤਿੰਨ ਸੌ ਇੱਕ ਤੋਂ ਲੈ ਕੇ ਤਿੰਨ ਸੌ ਸੱਤ। ਆਪਾਂ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਤੁਹਾਨੂੰ ਅੱਗੇ ਅਗਲੇ ਨੈਕਸਟ ਕਲਾਸਾਂ ਦੇ ਵਿੱਚ ਕਰਵਾਵਾਂਗੇ। ਤੇ ਬਸ ਜਿਹੜੀ ਅੱਜ ਦੀ ਆਪਣੀ ਕਲਾਸ ਸੀ ਸਿਰਫ ਇੰਨੀ ਸੀ। ਮੈਨੂੰ ਉਮੀਦ ਅੱਜ ਦੀ ਇਨਫੋਰਮੇਸ਼ਨ ਤੁਹਾਨੂੰ ਜ਼ਰੂਰ ਚੰਗੀ ਲੱਗੀ ਹੋਊਗੀ। ਅਗਰ ਕਲਾਸ ਚੰਗੀ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਜਿਹੜੀ ਬੱਚੇ ਆਪਣੇ ਚੈਨਲ ਤੇ ਨਵੇਂ ਨੇ, ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਆਪਾਂ ਜਿਹੜੀ Punjabgk ਦੀ ਸੀ, ਟੋਟਲੀ ਆਪਾਂ Punjabgk ਕੰਪਲੀਟ ਕਰਕੇ ਇੱਕ ਪਲੇਲਿਸਟ ਬਣਾਤੀ ਆਪਣੀ, ਮਤਲਬ ਕਿ ਅਪਲੋਡ ਕੀਤੀ ਪਈ ਆ, ਤੇ ਉਹਦੇ ਵਿੱਚ ਚੌਂਤੀ, ਤੇਤੀ, ਚੌਂਤੀ ਕਲਾਸਾਂ ਨੇ ਤੇ ਟੋਟਲੀ ਉਹਦੇ ਵਿੱਚ ਜੋਗ੍ਰਾਫੀ ਹੋ ਗਈ ਪੰਜਾਬ ਦੀ, ਇਕੋਨਮੀ ਹੋ ਗਈ, ਠੀਕ ਹੈ, ਹਿਸਟਰੀ ਹੋ ਗਈ, ਤੇ ਪੰਜਾਬ ਦੇ ਹੋਰ ਵੀ ਮਤਲਬ ਕਿ ਡਾਂਸਸ ਹੋ ਗਏ ਮੇਲਸ ਫੀਮੇਲ ਦੇ, ਉਹਨਾਂ ਦੇ ਔਰਨਾਮੈਂਟਸ ਹੋ ਗਏ, ਗਹਿਣੇ ਹੋ ਗਏ, ਠੀਕ ਆ। ਤੇ ਏ ਟੂ ਜ਼ੈਡ ਆਪਾਂ Punjabgk ਬਿਲਕੁਲ ਜਿਹੜਾ ਹੈਗਾ ਮਤਲਬ ਕਿ ਆਪਾਂ ਕਹਿ ਸਕਦੇ ਬੇਸਿਕ ਤੋਂ ਬਿਲਕੁਲ ਟੌਪ ਲੈਵਲ ਤੱਕ ਦੀ ਆਪਾਂ Punjabgk ਕੰਪਲੀਟ ਕਰ ਰੱਖੀ ਹੈ। ਤੁਸੀਂ ਉੱਥੋਂ ਜਾ ਕੇ ਜਿਹੜੀ ਪੰਜਾਬ ਦਾ ਆਪਣਾ ਸਿਲੇਬਸ ਉਹ ਕੰਪਲੀਟ ਕਰ ਸਕਦੇ ਹੋ। ਸਾਰੇ ਐਗਜ਼ਾਮਸ ਲਈ ਆਪਣੇ ਪੰਜਾਬ ਦੇ ਲਈ ਬਹੁਤ ਹੀ ਜ਼ਰੂਰੀ ਨੇ, ਆਪਾਂ ਫੁੱਲ ਇਨ ਡਿਟੇਲ ਕਰਿਆ ਹੋਇਆ। ਤੇ ਬਾਕੀ ਹੁਣ ਆਪਾਂ Polity ਵੀ ਮਤਲਬ ਕਿ ਦਿਨੋਂ ਦਿਨ ਆਪਣੀ ਜਿਹੜੀ ਹੈ ਅਪਲੋਡ ਕਰਦੇ ਰਹਾਂਗੇ ਕਲਾਸਾਂ ਤੇ, ਤੁਸੀਂ ਉੱਥੋਂ ਪੜ੍ਹਦੇ ਰਹੋ। ਬਾਕੀ ਅਸੀਂ ਉਮੀਦ ਕਰਦੇ ਹਾਂ ਦੋ ਹਜ਼ਾਰ ਛੱਬੀ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.